ਜਿਵੇਂ ਤੁਹਾਨੂੰ ਪਤਾ ਵੀ ਆਪਣੇ ਸਾਰੇ ਵਲੋਗਾਂ ਦੇ ਵਿੱਚ ਪਹਿਲਾਂ ਹੀ ਸਾਰਾ ਮੇਲਾ ਤੁਹਾਨੂੰ ਦਿਖਾਤਾ। ਅੱਜ ਅਸੀਂ ਰੁੱਖ ਕਰ ਲਿਆ ਵਾ ਕੋਰੀਡੋਰ ਦਾ, ਜਿਹੜਾ ਕਰਤਾਰਪੁਰ ਵੱਲ ਨੂੰ ਬਣਿਆ ਹੈਗਾ। ਪਰ ਗੱਲ ਇਹ ਆ ਕਿ ਉੱਥੇ ਜਾਣ ਲਈ ਸਿਰਫ ਆਧਾਰ ਕਾਰਡ ਤੇ ਪਾਸਪੋਰਟ ਹੋਣਾ ਤੁਹਾਡੇ ਕੋਲ ਕੰਪਲਸਰੀ ਆ, ਜ਼ਰੂਰੀ ਆ, ਉਹ ਹੋਣਾ ਚਾਹੀਦਾ, ਫੇਰ ਹੀ ਅਗਲੇ ਨੇ ਤੁਹਾਨੂੰ ਅਗਲੇ ਉਧਰ ਜਾਣ ਦੇਣਾ। ਬਾਕੀ ਅਸੀਂ ਜਿੱਥੇ ਤੱਕ ਜਾਣ ਦਿੰਦੇ ਆ ਉੱਥੇ ਤੱਕ ਵੇਖ ਕੇ ਆਉਂਦੇ ਆ। ਮੰਨਾ ਜੀ, ਜਾਣਾ ਫਿਰ ਉਧਰ ਨੂੰ?
ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਜਾਂਦੇ ਪਏ ਯਾਰ।
ਜਾਣ ਦਾ ਬੜਾ ਜੀ ਕਰਦਾ ਬੰਦਿਆਂ ਦਾ ਵੀ ਅਸੀਂ ਵੀ ਕਰਤਾਰਪੁਰ ਸਾਹਿਬ ਜਾਈਏ ਪਾਕਿਸਤਾਨ, ਪਰ ਗੱਲ ਇਦਾਂ ਵਾ ਵੀ ਆਪਣੇ ਕੋਲੋਂ ਪਾਸਪੋਰਟ ਤੇ ਆਧਾਰ ਕਾਰਡ ਹੋਣੇ ਜ਼ਰੂਰੀ ਆ। ਕੋਈ ਗੱਲ ਨਹੀਂ, ਆਪਣਾ ਸਾਰਾ ਕੁਝ ਰੈਡੀ ਆ, ਮਹਾਰਾਜ ਕਿਰਪਾ ਕਰੇ ਤੇ ਜਦੋਂ ਅਸੀਂ ਜਾਵਾਂਗੇ ਅਗਲੇ ਉਧਰਲੇ ਬੰਨੇ ਪਾਕਿਸਤਾਨ ਕਰਤਾਰਪੁਰ ਸਾਹਿਬ, ਉਧਰ ਦਾ ਵਲੋਗ ਵੱਖਰਾ ਸ਼ੂਟ ਕੀਤਾ ਜਾਊਗਾ।
ਬਣ ਗਿਆ ਸਾਰਾ ਕੁਝ।
ਪਰ ਹੁਣ ਜਿੱਥੇ ਤੱਕ ਸਾਨੂੰ ਜਾਣ ਦਿੰਦੇ ਆ ਬਾਰਡਰ ਤੱਕ, ਉੱਥੇ ਤੱਕ ਤੁਹਾਨੂੰ ਦਿਖਾ ਕੇ ਬਾਕੀ ਫਿਰ ਆਪਾਂ ਰਵਾਨਾ ਹੋਣਾ ਪਿੰਡ ਨੂੰ ਵੀ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ, 3-4 ਦਿਨ ਹੋ ਗਏ ਸਾਨੂੰ ਵੀ ਮੇਲੇ ਵਿੱਚ ਆਏ, ਤੇ ਘਰੇ ਪੱਠੇ ਪੁੱਠੇ ਵੀ ਪਾਉਣੇ ਹੁੰਦੇ, ਤੁਹਾਨੂੰ ਪਤਾ ਕਈ ਕੰਮ ਆ। ਤੇ ਚਲੋ ਜੀ ਹੁਣ ਕਰਦੇ ਆ ਉਧਰ ਦਾ ਸ਼ੂਟ। ਤੇ ਆਹ ਵੀਰ ਗੁਰਮੁਖ ਵੀਰ, ਇਹ ਬੁਖਾਰ ਚੜਿਆ ਸੀ ਵੀਰ, ਹੁਣ ਮਹਾਰਾਜ ਦੀ ਕਿਰਪਾ ਨਾਲ ਠੀਕ ਹੋਇਆ ਵਾ। ਤੇ ਵੀਰ ਖੁਸ਼ ਹਨ?
ਹਾਂਜੀ ਹਾਂਜੀ, ਪੂਰਾ ਜੀ।
ਤੇ ਕਿਵੇਂ ਫਿਰ ਹੁਣ ਮੇਲਾ ਵਧੀਆ ਰਿਹਾ ਬਾਕੀ ਸਾਰਾ?
ਬਹੁਤ ਵਧੀਆ, ਕਿਰਪਾ ਬਾਬੇ ਨਾਲ।
ਪੈਰਾਂ 'ਚ ਦਰਦ ਦੁਰਦ ਤੇ ਨਹੀਂ ਹੁੰਦੀ ਅੱਜ?
ਹਾਂਜੀ।
ਦਰਦ ਤੇ ਨਹੀਂ ਹੁੰਦੀ ਅੱਜ ਪੈਰਾਂ 'ਚ?
ਨਾ ਜੀ ਨਾ, ਕੁਝ ਨਹੀਂ, ਦਰਦਾਂ ਦੁਰਦਾਂ ਮਿਟ ਗਈਆਂ ਬਾਬੇ ਦੇ ਦਰਸ਼ਨ ਕਰਕੇ। ਬਸ ਸਹੀ ਆ ਬਾਬਾ।
ਵੀਰ ਕਹਿੰਦਾ ਵੀ ਬਾਬੇ ਦੇ ਦਰਸ਼ਨ ਕਰਕੇ ਆਪਣੀਆਂ ਦਰਦਾਂ ਜਿਹੜੀਆਂ ਸਾਰੀਆਂ ਖਤਮ ਹੋ ਚੁੱਕੀਆਂ ਹਨ। ਤੇ ਬਾਕੀ ਚਲੋ ਹੁਣ ਉਧਰ ਦਾ ਤੁਹਾਨੂੰ ਦਿਖਾਉਂਦੇ ਆ ਮਾਹੌਲ। ਓਕੇ, ਆ ਲਓ ਜੀ,
ਗੰਨਾ ਵੇਖ ਲਾ, ਰੁਤਬਾ ਉੱਚਾ ਹੋ ਗਿਆ, ਬਹੁਤ ਤਕੜੀਆਂ ਹੋ ਗਿਆ ਆਪਣੀ।
ਵੇਖੋ ਉਧਰ ਦਾ ਮਾਹੌਲ ਫਿਰ। ਐ ਲੱਗਣ ਡਿਆ ਜਿਵੇਂ ਬਾਹਰ ਦੇ ਮੁਲਕ ਆਏ ਆ। ਸਟਰੀਟ ਲਾਈਟਾਂ ਲੱਗੀਆਂ ਵੱਡੀਆਂ ਵੱਡੀਆਂ, ਰਾਤ ਨੂੰ ਮਾਹੌਲ ਬਹੁਤ ਵਧੀਆ ਹੁੰਦਾ ਹੈ ਇਸ ਰੋਡ ਦਾ। ਰਾਤ ਆ ਕੇ ਥੱਕ ਗਏ ਸੀ ਬੜੇ, ਤੇ ਸਾਡੇ ਕੋਲ ਨਹੀਂ ਇੱਧਰ ਆਇਆ ਗਿਆ, ਨਾਲੇ ਉਹ 6 ਵਜੇ ਬੰਦ ਕਰ ਦਿੰਦੇ ਕਿ ਅੱਗੇ ਨਹੀਂ ਜਾਣਾ ਹੈਗਾ। ਤੇ ਸਵੇਰ ਚੜ੍ਹੀ ਹੈਗੀ ਆ, ਸਵੇਰ ਦੇ 10 ਵਜੇ ਆ। ਤੇ ਹੁਣ ਅਸੀਂ ਕਰਨੇ ਆ ਸ਼ੂਟ ਉਧਰ ਦਾ, ਕੋਰੀਡੋਰ ਵਾਲੇ ਬੰਨੇ ਦਾ। ਇਹ ਰੋਡ ਬਣਿਆ ਹੈਗਾ ਕੋਰੀਡੋਰ, ਜਿਹੜਾ ਸਿੱਧਾ ਹੀ ਕਰਤਾਰਪੁਰ ਸਾਹਿਬ ਜਿਹੜਾ ਵਾ ਉਤਰਦਾ ਪਾਕਿਸਤਾਨ।
ਟਰੈਕਟਰਾਂ ਦੀ ਮੋਲਡਿੰਗ।
ਵੇਖੋ ਕਿੱਦਾਂ ਲੋਕੀ ਟਰੈਕਟਰਾਂ ਦੀ ਮੋਲਡਿੰਗ ਕੀਤੀ ਹੋਈ ਆ। ਬਹੁਤ ਟਰੈਕਟਰ ਇੱਥੇ ਪਹੁੰਚੇ ਹੋਏ ਆ, ਗੱਡੀਆਂ ਲੈ ਕੇ, ਟਰਾਲੀਆਂ ਲੈ ਕੇ ਲੋਕ ਜਿਹੜੇ ਪਹੁੰਚੇ ਹੋਏ ਹੁੰਮ ਹੁਮਾ ਕੇ ਮਹਾਰਾਜ ਦੀ ਕਿਰਪਾ ਨਾਲ ਡੇਰੇ ਬਾਬੇ ਨਾਨਕ। ਆ ਹੁਣ ਕੋਰੀਡੋਰ ਰੋਡ ਬਣ ਗਿਆ। ਪਹਿਲਾਂ ਬਾਰਡਰ ਤੇ ਜਾਣ ਲਈ ਛੋਟਾ ਹੀ ਰਸਤਾ ਸੀ, ਉਹ ਰਸਤਾ ਉਹ ਪਰੇ ਪਰੇ ਪੈਂਦਾ ਹੈਗਾ, ਉਹ ਹੋ ਸਕਦਾ ਤੁਹਾਨੂੰ ਦੇਖਦਾ ਹੋਵੇ ਥੋੜਾ ਬਹੁਤਾ। ਉਹ ਜਿਹੜਾ ਪਰੇ ਰੋਡ ਆ ਨਾ, ਉਹ ਜਿਹੜਾ ਗੇਟ ਜਿਹੜਾ ਜਿੱਥੇ ਉਹ ਗੁੰਮਟੀਆਂ ਬਣੀਆਂ ਹੋਈਆਂ, ਉਹ ਵਾਲਾ ਰੋਡ ਵੱਖਰਾ ਰੋਡ ਹੈਗਾ ਸੀ, ਜਿਹਦੇ ਰਾਹੀਂ ਲੋਕੀ ਉੱਧਰੋਂ ਦੀ ਆਉਂਦੇ ਹੁੰਦੇ ਸੀ। ਪਰ ਹੁਣ ਤੇ ਚਲੋ ਮਹਾਰਾਜ ਦੀ ਬੜੀ ਕਿਰਪਾ ਹੋਈ, ਕੋਰੀਡੋਰ ਦੇ 4 ਰੋਡ ਬਣੇ ਹੋਏ ਵੱਖਰੇ ਵੱਖਰੇ। ਤੇ ਖੁੱਲ੍ਹਾ ਮਾਹੌਲ, ਵਧੀਆ, ਠੰਡੀਆਂ ਠਾਰ ਹਵਾਵਾਂ ਆਉਂਦੀਆਂ, ਬੜਾ ਨਜ਼ਾਰਾ ਵੱਝਾ ਪਿਆ। ਬੜੀ ਮਹਾਰਾਜ ਨੇ ਕਿਰਪਾ ਕੀਤੀ। ਆਹ ਵੇਖੋ, ਲੰਗਰ ਲੱਗੇ ਹੋਏ ਆ ਕੋਰੀਡੋਰ ਵਾਲੇ ਰੋਡ ਤੇ ਵੀ। ਸੰਗਤਾਂ ਇੱਧਰ ਉੱਧਰ ਪਾਰ ਕਰਦੀਆਂ ਜਾ ਰਹੀਆਂ। ਆਹ ਵੇਖੋ, ਜਿਨ੍ਹਾਂ ਨੇ ਲੰਗਰ ਲਗਾਉਣੇ ਹੈਗੇ ਆ, ਟਰਾਲੀਆਂ, ਟਰੈਕਟਰ ਜਿਹੜੇ ਆ ਜਾਈ ਜਾ ਰਹੇ ਹਨ। ਬਹੁਤ ਵਧੀਆ ਵਿਊ, ਕੋਈ ਆ ਰਿਹਾ, ਕੋਈ ਜਾ ਰਿਹਾ, ਜਿੱਦਾਂ ਜਿੱਦਾਂ ਦੀ ਕਿਸੇ ਦੀ ਭਾਵਨਾ, ਉਹ ਉਵੇਂ ਤੁਰਦੇ ਜਾ ਰਹੇ ਆ। ਤੇ ਬਹੁਤ ਵਧੀਆ ਮਾਹੌਲ ਆ ਜੀ। ਸੋ ਆਹ ਛਾਉਣੀ ਆ ਗਈ ਆ ਫੌਜੀਆਂ ਦੀ, ਤੇ ਇੱਥੇ BSF ਦੇ ਜਵਾਨ ਲੱਗੇ ਹੋਏ ਆ। ਔਰ ਲਿਖਿਆ ਹੋਇਆ ਸਿਕਿਉਰਿਟੀ ਫੋਰਸ, ਇੱਥੇ ਸੀਮਾ ਵਾ ਚੌਂਕੀ ਵਾਲਿਆਂ ਦੀ। ਸੰਗਤਾਂ ਆ ਰਹੀਆਂ, ਜਾ ਰਹੀਆਂ, ਬਹੁਤ ਘੈਂਟ ਵਧੀਆ ਨਜ਼ਾਰੇ। ਵੇਖੋ ਕਿਵੇਂ ਲੋਕ ਨੱਚ ਰਹੇ ਬਾਬੇ ਨਾਨਕ ਦੀ ਖੁਸ਼ੀਆਂ 'ਚ। ਨਾਨਕਾ। ਬਹੁਤ ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਦੇਵ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ। ਸੋ ਆਪਣੀ ਟੀਮ ਜਿਹੜੀ ਆ ਸਾਰੀ ਨਾਲ ਹੁੰਦਿਆਂ ਹੋਇਆਂ ਕੀਤਾ ਜਾ ਰਿਹਾ ਵਲੋਗ ਸ਼ੂਟ। ਸੋ ਚੋਬਰ ਮੰਨਾ ਆਪਣਾ ਨਾਲ ਪੱਕਾ ਰਹਿੰਦਾ, ਬਾਕੀ ਟੀਮ ਵੀ ਪੂਰੀ ਸਾਥ ਦਿੰਦੀ ਆਪਣਾ, ਇਦਾਂ ਦੀ ਗੱਲ ਵੀ ਕੋਈ ਨਹੀਂ ਹੈਗੀ। ਪਰ ਮੰਨਾ ਜਿਹੜਾ ਵਿੱਚ ਵਿੱਚ ਵੀਡੀਓ ਦਾ ਸਾਥ ਦੇ ਦਿੰਦਾ ਨਾ, ਕਿਉਂਕਿ ਯਾਰ। ਹਾਂਜੀ, ਹੁਣ ਲੱਗ ਗਈ, ਪਹੁੰਚ ਗਏ ਅਸੀਂ ਮੇਨ ਬਾਰਡਰ ਵਾਲੇ ਰੋਡ ਤੇ।
ਵੇਖੋ ਕਿਵੇਂ ਟਰਾਲੀਆਂ ਟਰੈਕਟਰ ਲੈ ਕੇ ਲੋਕੀ ਆਏ ਹਨ, ਝੰਡੀਆਂ ਲਾਈਆਂ ਲੋਕਾਂ ਨੇ ਖੁਸ਼ੀਆਂ ਬਾਬੇ ਨਾਨਕ ਦੀਆਂ ਚ। ਮੈਂ ਕਿਹਾ ਟੈਂਪੂ 'ਚ ਬੜੇ ਚੱਲਣ ਡੇ ਯਾਰ ਰਿਸਕੇ ਜਿਹੇ ਵਾਲੇ, ਇਹ ਲੋਕਾਂ ਨੂੰ ਲੈ ਕੇ ਆਈ ਜਾਂਦੇ ਫਿਰ ਜਾਈ ਜਾਂਦੇ। ਉਹ ਫੌਜ ਦਾ ਇਲਾਕਾ ਸਾਰਾ। ਜਿਹੜਾ ਰੋਡ ਆ, ਲੋਕਾਂ ਦੀਆਂ ਪੈਲੀਆਂ ਵਾਹਵਾ ਹੀ ਜਿਹੜੀਆਂ ਸਰਕਾਰ ਨੇ ਲਈਆਂ, ਉਹਦੇ ਪੈਸੇ ਪੇ ਕਰਕੇ ਇਹ ਰੋਡ ਜਿਹੜਾ ਬਣਾਇਆ ਗਿਆ। ਚਾਰ ਰੋਡ ਬਣਾਏ ਗਏ ਆ, ਕੋਰੀਡੋਰ ਮੇਨ ਹਾਈਵੇ ਬਣਾਇਆ ਗਿਆ ਡੇਰੇ ਬਾਬੇ ਨਾਨਕ ਨੂੰ ਬਾਰਡਰ ਲਈ। ਫਿਲਹਾਲ ਅਕਾਲੀ ਫੌਜਾਂ ਪਹੁੰਚੀਆਂ ਹੋਈਆਂ। ਸੋ ਉਹ ਵੇਖੋ ਬੋਰਡ ਤੇ ਲਿਖਿਆ ਹੋਇਆ, ਪਹੁੰਚ ਹੀ ਗਏ ਆਪਾਂ ਲਾਗੇ ਹੀ। ਇੱਕ ਹੋਰ ਗੱਲ ਦੱਸਦਾ, ਇੱਥੇ ਵੀਜ਼ੇ ਦੀ ਚਲੋ ਲੋੜ ਨਹੀਂ ਪੈਂਦੀ, ਪਰ ਆਪਣੇ ਕੋਲ ਆਧਾਰ ਕਾਰਡ ਤੇ ਪਾਸਪੋਰਟ ਹੋਣਾ ਕੰਪਲਸਰੀ ਆ, ਜ਼ਰੂਰੀ ਆ, ਉਹ ਹੋਣਾ ਚਾਹੀਦਾ, ਫਿਰ ਅਸੀਂ ਕਰਤਾਰਪੁਰ ਨੂੰ ਜਾ ਸਕਦੇ ਹਾਂ। ਉਹ ਵੀ ਪਹਿਲਾਂ ਪਾਸ ਪੂਸ ਹੋਊਗਾ, ਚੈੱਕ ਹੋਊਗਾ, ਫਿਰ ਹੀ ਜਾ ਸਕਦੇ ਹਾਂ। ਆਹ ਜਿਹੜਾ ਇੱਥੇ ਇਹਨਾਂ ਨੇ ਜਿੱਥੇ ਬੋਰਡ ਲਾਏ ਹੋਏ ਇਹਨਾਂ ਨੇ ਆਪਣੇ ਫਿਰ ਰੁਕੋ, ਇਹੀ ਉਧਰ ਨੂੰ ਰਸਤਾ ਜਾਂਦਾ ਹੈਗਾ। ਸਾਨੂੰ ਐਂਟਰ ਨਹੀਂ ਕਰਨ ਦਿੱਤਾ ਜਾਊਗਾ ਕਿਉਂਕਿ ਅਸੀਂ ਕਰਤਾਰਪੁਰ ਸਾਹਿਬ ਨਹੀਂ ਜਾਣਾ ਹੈਗਾ, ਤਾਂ ਕਰਕੇ ਸਾਨੂੰ ਇੱਧਰ ਨਹੀਂ ਐਂਟਰ ਕਰਨ ਦਿੱਤਾ ਜਾਊਗਾ। ਅਸੀਂ ਹੁਣ ਸਾਨੂੰ ਉਹਨਾਂ ਨੇ ਕਹਿ ਦਿੱਤਾ ਵੀ ਉਧਰ ਦੇ ਬੰਨਿਆਂ ਦੀ ਜਾਓ, ਤੇ ਉਹ ਜਿਹੜੇ ਉਧਰ ਕਰਤਾਰਪੁਰ ਸਾਹਿਬ ਨੂੰ ਜਿਹਨੇ ਪਾਸ ਕੀਤਾ ਹੈ ਉਹੀ ਜਾ ਸਕਦੇ ਆ, ਅਸੀਂ ਨਹੀਂ ਜਾ ਸਕਦੇ। ਸਾਨੂੰ ਉਹਨਾਂ ਨੇ ਵੱਖਰੇ ਰੋਡ ਥਾਣੀ ਕਹਿ ਤਾ। ਹੋਰ ਕੀ ਹਾਲ ਜੇ? ਚੜ੍ਹਦੀ ਕਲਾ? ਬੜੀਆ ਕਹਿ ਰਿਹਾ। ਉਹਨਾਂ ਤੇ ਵੀਡੀਓ ਵੀ ਨਹੀਂ ਬਣਾਉਣ ਦਿੰਦੇ। ਚਲੋ ਫਿਰ ਵੀ ਅਸੀਂ ਰਿਸਕ ਲੈ ਕੇ ਵੀਡੀਓ ਬਣਾਉਣ ਲਈ ਸਟਾਰਟ ਕਰ ਹੀ ਦਿੱਤੀ ਆਪਣੀ। ਉਹਨਾਂ ਨੇ ਸਾਨੂੰ ਦੂਸਰੇ ਰੋਡ ਥਾਣੀ ਪਾਤਾ ਵੀ ਤੁਸੀਂ ਇੱਧਰਲੇ ਰੋਡ ਥਾਣੀ ਜਾ ਕੇ ਉੱਥੇ ਵੇਖ ਸਕਦੇ ਹੋ, ਬਾਕੀ ਅਸੀਂ ਉੱਧਰ ਨਹੀਂ ਜਾ ਸਕਦੇ ਪਰਲੇ ਰੋਡ ਤੇ। ਗੁੱਸੇ ਹੁੰਦੇ ਆ ਕਿਉਂਕਿ ਫੌਜ ਦਾ ਚੱਕਰ ਆ ਸਾਰਾ, ਸਰਕਾਰ ਮਨਾ ਕਰਦੀ, ਉਹਨਾਂ ਦੀ ਵੀ ਡਿਊਟੀ ਆ। ਆਹ ਉਹ ਬੋਰਡ ਲੱਗਾ ਸ੍ਰੀ ਕਰਤਾਰਪੁਰ ਸਾਹਿਬ ਦਾ ਵੀ ਜਿਸ ਨੇ ਪਾਕਿਸਤਾਨ ਜਾਣਾ ਹੋਵੇ ਉਹ ਪਹਿਲਾਂ ਪਾਸਿੰਗ ਉੱਥੋਂ ਕਰਾਈ ਹੁੰਦੀ ਆ, ਫੇਰ ਹੀ ਉੱਧਰ ਜਾ ਸਕਦੇ ਆ।
ਆ ਵੇਖੋ ਬਹੁਤ ਵੱਡਾ ਇੱਕ ਓੰਕਾਰ ਉੱਥੇ ਹੈਗਾ। ਚਲੋ ਇੱਕ ਵਾਰੀ ਹੁਣ ਇੱਥੇ ਫੌਜ ਨਹੀਂ ਹੈਗੀ ਤਾਂ ਇੱਕ ਵਾਰੀ ਤਾਂ ਆਪਾਂ ਉਹ ਰੋਡ ਦੀ ਵੀਡੀਓ ਸ਼ੂਟ ਕਰ ਹੀ ਲੈਂਦੇ ਹਾਂ ਇੱਧਰ। ਆਹ ਵੇਖ ਲਓ, ਸ੍ਰੀ ਕਰਤਾਰਪੁਰ ਸਾਹਿਬ ਜੀ ਦਾ ਬੋਰਡ ਲੱਗਾ ਹੋਇਆ ਕਰਤਾਰਪੁਰ ਸਾਹਿਬ ਜਾਣ ਲਈ, ਕਿਉਂਕਿ ਬਾਬਾ ਨਾਨਕ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਆਖਰੀ 18 ਸਾਲ ਜਿਹੜੇ ਆ ਕਰਤਾਰਪੁਰ ਸਾਹਿਬ ਹੀ ਬਿਤਾਏ। ਸੋ ਸਾਡਾ ਵੀ ਮਨ ਆ ਕਿ ਅਸੀਂ ਵੀ ਉੱਥੇ ਪਹੁੰਚੀਏ ਇੱਕ ਵਾਰੀ।
ਤੇ ਇੱਥੇ ਉਹਨਾਂ ਨੇ ਵਾਹੀ ਉੱਥੇ ਦਾ ਕੰਮ
ਤੇ ਆਹ ਜਿਹੜਾ ਇਲਾਕਾ ਸਾਡਾ ਇੱਧਰ ਡੇਰੇ ਬਾਬੇ ਨਾਨਕ, ਇੱਥੇ ਤੱਕ ਮਹਾਰਾਜ ਦੇ ਖੇਤ ਸਨ, ਇੱਥੇ ਤੱਕ ਸਤਿਗੁਰੂ ਜੀ ਵਾਹੀ ਕਰਦੇ ਸਨ।
ਆਧਾਰ ਕਾਰਡ ਕਾਹਤੋਂ ਕਹਿਣ ਦੇ ਹੈਂ?
ਤੇ ਸੋ ਮਹਾਰਾਜ ਜੀ ਕਿਰਪਾ ਕਰਨ।
ਆਧਾਰ ਕਾਰਡ ਕਰਤਾਰਪੁਰ ਜਾਣਾ ਹੋਣਾ ਨਾ
ਤੇ ਇਹ ਵੇਖੋ ਉੱਥੇ ਬੋਰਡ ਹੈਗਾ ਇੱਕ ਓੰਕਾਰ, ਉੱਥੇ ਵੱਡਾ ਸਾਰਾ ਲੱਗਾ ਹੋਇਆ।
ਯਾਰ? ਉਹ ਵੇਖ ਯਾਰ, ਉਦਾਂ ਜਾਣ ਨਹੀਂ ਦਿੰਦੇ ਅੰਦਰ। ਉਹ ਗੋਲੂ ਡਾਉਨ
ਤੇ ਸਤਿਗੁਰੂ ਜੀ ਦੀ ਕਿਰਪਾ ਵਾ ਮਹਾਰਾਜ ਜੀ ਦੀ।
ਕੌਣ ਗੋਲੂ ਆਹੋ ਜਾਣ ਦੇ। ਆਹੋ
ਸੋ ਅਸੀਂ ਪਹੁੰਚ ਗਏ ਹਾਂ ਬਾਰਡਰ ਦੇ ਲਾਗੇ ਹੀ, ਤੁਸੀਂ ਬਾਰਡਰ ਨੂੰ ਕਿਹਾ ਜਾਂਦਾ ਧਰਤੀ ਬਾਰਡਰ।
ਲਵਲੇ ਵਾਲੇ ਇਹਨਾਂ ਕਹਿਣਾ ਫੋਟੋਆਂ ਖਿੱਚੀ ਜਾਓ। ਗੋਲੂ ਨੂੰ ਡੰਡਾ ਫੜਿਆ ਜਾਂਦਾ।
ਤੇ ਸੋ ਮੈਨੂੰ ਦੂਰ ਤੋਂ ਹੀ ਆਪਣੇ ਪਿੰਡ ਵਾਲੇ ਬੰਦੇ ਥੋੜ੍ਹੇ ਜਿਹੇ ਨਜ਼ਰ ਆ ਰਹੇ ਆ। ਵੀਡੀਓਗ੍ਰਾਫੀ ਦਾ ਸ਼ੌਂਕ ਵੀਰਾਂ ਨੂੰ, ਵੀਡੀਓਗ੍ਰਾਫੀ ਕਰ ਰਹੇ ਆ। ਹੋ ਸਕਦਾ ਸਾਨੂੰ ਵਲੋਗ ਦੇ ਵਿੱਚ ਹੀ ਸਾਨੂੰ ਕਵੇ ਵੀ ਵਲੋਗ ਵੀਰ ਬੰਦ ਕਰਕੇ ਪਹਿਲਾਂ ਸਾਡੀਆਂ ਫੋਟੋਆਂ ਖਿੱਚ ਦਿਓ। ਬੰਦੇ ਇੱਦਾਂ ਦੇ ਥੋੜ੍ਹੇ ਜਿਹੇ ਹੈਗੇ, ਤੁਹਾਨੂੰ ਪਤਾ ਹੀ ਆ, ਕੀ ਕਰ ਸਕਦੇ ਹਨ। ਚਲੋ ਵੇਖ ਲੈਂਦੇ ਹਾਂ ਕੀ ਕਹਿੰਦੇ ਉਹ ਵੀ, ਆਪਣੇ ਮਜ਼ੇ ਵਿੱਚ ਉਹ ਵੀ ਘੁੰਮੀ ਜਾ ਰਹੇ ਆ। ਸੋ ਅਸੀਂ ਆ ਗਏ ਪੂਰਾ ਨਜ਼ਦੀਕ, ਉੱਦਾਂ ਜਾਣ ਨਹੀਂ ਦਿੰਦੇ ਫੌਜੀ ਜਿਹੜੇ ਆ ਨਾ, ਜਾਣ ਨਹੀਂ ਦਿੰਦੇ ਉੱਧਰ। ਤੇ ਆਪਾਂ ਅਰਵਿੰਦਰ ਵੀਰ ਲਵਲੀ ਭਾਜੀ ਕੋਲ ਪੁੱਛਣਾ ਕਰਦੇ ਕੁੱਖ।
ਅਜੇ ਮੈਂ ਠੀਕ ਜਿਹਾ ਨੀ ਲੱਗਣ ਡਿਆ ਬੂ।
ਲਵਲੀ ਕਹਿੰਦਾ ਵੀ ਮੈਂ ਠੀਕ ਨਹੀਂ ਯਾਰ, ਬੁਖਾਰ ਚੜਿਆ ਵਾ, ਨਾ ਕਰ ਮੇਰਾ ਵੀਰ। ਤੇ ਇਹ ਨਹੀਂ ਕੋਈ ਦੱਸਣਾ ਚਾਹੁੰਦਾ।
ਵੇਖ ਲਾ ਗਾੜੀ ਵੇਖ ਇਹਨੇ ਭਲਾ ਤੁਸੀਂ ਜਾਂਦੇ ਗਾੜੀ? ਜਾਂਦੇ ਸਾਰੇ ਜਾਣ ਦੇ ਆਧਾਰ ਕਾਰਡ।
ਤੇ ਬੜੀ ਇੱਥੇ ਇਕੱਠੇ ਹੋ ਗਏ ਕਿਉਂਕਿ ਇਹ ਸਾਰੇ ਆਧਾਰ ਕਾਰਡ ਵਾਲੇ ਹੀ ਆਪਦੇ ਉੱਧਰ ਜਾਣਾ ਇਹਨਾਂ ਨੇ ਖਣੀ ਸ਼ਾਇਦ।
ਆਧਾਰ ਕਾਰਡ ਕੋਈ ਗੱਲ ਨੀ, ਜਾਣ ਦਿੰਦੇ।
ਆਲਾ ਤੁਰ ਕੇ ਕਿੱਥੇ ਜਾ ਹੁਣ ਐਡੀ ਦੂਰ ਨੂੰ? 2 4 6 10 12 ਵਾਵਾ ਹੋ ਗਏ ਬਾਬਾ ਹੁਣ ਤੇ।
ਉਹ ਲਵਲਾ ਮੇਰਾ ਮਾਸੀ ਦਾ ਮੁੰਡਾ ਓਏ, ਬੱਲੇ ਓ ਸੇਵਕਾ
ਬਾਬਾ ਆਧਾਰ ਕਾਰਡ ਹੈਗਾ ਤੇਰੇ ਬਟੂਏ 'ਚ?
ਕਿੱਦਾਂ ਆਧਾਰ ਕਾਰਡ ਵਾਲਿਓ? ਇੱਕ ਆਧਾਰ ਕਾਰਡ ਤੇ ਜਾਣ ਕਹਿੰਦੇ ਬੰਦੇ ਆਪਣੇ ਸਾਰੇ ਮਿਲ ਗਏ ਹਨ।
ਮਹਾਰਾਜ ਕੀ ਹਾਲ ਆ?
ਤੇ ਓਏ ਟੀਮ ਇੱਧਰ ਆਓ।
ਉਹ ਰੀਅਲ ਚ ਹੈਗਾ ਕਿੱਦਾਂ ਉਤਰਾ ਨਾਲ ਉਧਰ ਵੇਖ ਲਓ ਯਾਰ।
ਰੀਅਲ ਚ ਹੈਗਾ ਵਾ। ਵਾਹਿਗੁਰੂ। ਕਹਿੰਦੇ ਜਿਹੜੇ ਕੋਲ ਰੀਲ ਦੇ ਵਿੱਚ ਆਧਾਰ ਕਾਰਡ ਹੈਗਾ ਵਾ, ਪਾਸਪੋਰਟ ਦੀ ਨਹੀਂ ਅੱਜ ਲੋੜ, ਸਿੱਧਾ ਹੀ ਕਹਿੰਦੇ ਜੋਮਾ ਵੀਰ ਹੱਥ ਮਿਲਾ ਰਿਹਾ। ਹੋਰ ਮਹਾਰਾਜ ਕੀ ਹਾਲ ਜੇ? ਕਰਨ ਜੀ ਕਹਿੰਦੇ ਆਪਣੀ ਟੀਮ ਪਿੰਡ ਵਾਲੀ ਸਾਰੀ ਮਿਲ ਗਈ ਆ, ਕਰਨ ਨਹੀਂ।
ਵਾਹਿਗੁਰੂ ਜੀ ਮਿਲ ਗਏ ਆ। ਹੋਰ ਠੀਕ ਠਾਕ ਹੈ ਨਾ
ਮੈਂ ਚੜ੍ਹਦੀ ਕਲਾ, ਚੜ੍ਹਦੀ ਕਲਾ ਖਿੱਚ ਕੇ ਰੱਖਣ ਦੇ ਕੰਮ ਨੂੰ।
ਬਾਬਾ? ਚੱਲੇ ਆਪਾਂ ਇੱਧਰ ਘੁੰਮਣ ਫਿਰਨ,
ਜੇ ਤੇ ਆਧਾਰ ਕਾਰਡ ਆਪਣਾ ਹੋਇਆ ਤੇ ਕਹਿੰਦੇ ਵੀ ਤੁਸੀਂ ਵੀ ਜਾ ਸਕਦੇ ਆ ਸਿੱਧਾ ਪਾਕਿਸਤਾਨ ਕਰਤਾਰਪੁਰ।
ਬਾਰਡਰ ਚੱਲੇ ਵੇਖਣ ਬਾਬਾ।
ਤੇ ਮੈਨੂੰ ਲੱਗਦਾ ਵੀ ਪਰਸਨਲੀ ਆਪਣੇ ਕੋਲ ਆਧਾਰ ਕਾਰਡ ਸ਼ਾਇਦ ਨਹੀਂ ਹੈਗਾ ਅੱਜ, ਮਾੜੀ ਕਿਸਮਤ ਹੋਵੇ ਨਹੀਂ ਹੁੰਦਾ, ਫਿਰ ਕੀ ਕਰ ਸਕਦੇ। ਚਲੋ ਕੋਈ ਨਹੀਂ,
ਬਾਬਾ ਜੀ ਗੱਲ ਇਦਾਂ ਵਾ ਕਿ ਸਾਰੇ ਆਪਣੇ ਆਏ ਆ।
ਬੰਦੇ ਚੱਲ ਤੇ ਗਏ ਉਦਾਂ।
ਆਇਆ ਯਾਰ, ਪਹਿਲੀ ਵਾਰ ਆਇਆ ਮੈਂ।
ਚੱਲ ਤੇ ਗਏ ਆਪਣੇ ਬੰਦੇ, ਵੇਖ ਹੁਣ ਕੀ ਗੱਲ ਹਿਸਾਬ ਕਿਤਾਬ। ਚੱਲ ਇੱਥੋਂ ਬੰਦ ਕਰ ਲੈਂਦੇ ਆਪਾਂ ਨਾ, ਜੇ ਜਾਣ ਦੇਣਗੇ। ਤੇ ਪੰਜ ਜਾਣੇ ਜਾ ਸਕਦੇ ਆ। ਚੈਕਿੰਗ ਹੋਣ ਡਈ ਪੂਰੀ, ਵੇਖੋ ਕੀ ਹਿਸਾਬ ਕਿਤਾਬ ਚੱਲਦਾ ਹੁਣ। ਤੇ ਅਸੀਂ ਐਂਟਰ ਹੋ ਗਏ ਅੰਦਰ। ਇੱਕ ਵੀਰ ਕੋ ਆਧਾਰ ਕਾਰਡ ਹੈਗਾ ਸਾਡੇ ਗੁਰਮੁਖ ਭਾਜੀ ਕੋ ਆਧਾਰ ਕਾਰਡ ਜਿਹੜਾ ਹੈਗਾ ਸੀ, ਤੇ ਕਰਤਾ ਇਹਨੇ ਐਡ।
ਆਜੋ ਨਾਲ ਨਾਲ ਇਕੱਠੇ ਰਹੋ ਯਾਰ, ਇਕੱਠੇ ਰਹੋ। ਮੁੜ ਕੇ ਇੱਕ ਜਣੇ ਦੋ ਜਣੇ ਚੱਲ ਗਏ, ਦੋ ਜਣੇ ਚੱਲ ਗਏ, ਮੁੜ ਕੇ ਤੁਸੀਂ ਦੋ ਜਣੇ ਪਿੱਛੇ ਰਹਿ ਗਏ ਤੇ ਕੀ ਫਾਇਦਾ ਆਧਾਰ ਕਾਰਡ
ਤੇ ਇੱਥੇ ਚੈਕਿੰਗ ਕਰਦੇ, ਚੈੱਕ ਹੋ ਗਿਆ
ਪਰਲਾ ਬਣਾ ਲੈਣ
ਵੀ ਕਿਸੇ ਨੇ ਕੋਈ ਚੀਜ਼ ਉਹੋ ਜਿਹੀ ਨਾ ਰੱਖੀ ਹੋਵੇ। ਸੋ ਯਾਰ ਆਪਾਂ ਨੂੰ ਉੱਥੇ ਅੰਦਰ ਤੇ ਆਪਾਂ ਚੱਲ ਗਏ ਸੀ, ਪਰ ਉਹ ਕਹਿੰਦੇ ਕਿ ਕਰਤਾਰਪੁਰ ਵੱਲ ਨਹੀਂ ਜਾ ਸਕਦੇ ਤੁਸੀਂ ਪਾਸਪੋਰਟ ਤੋਂ ਬਿਨਾਂ, ਮਸਲਾ ਪੰਜਾਬ 'ਚ ਹੀ ਰਹਿਣਾ, ਤੁਸੀਂ ਇੱਧਰ ਇੱਧਰ ਹੀ ਰਹਿਣਾ।
ਮਸਲਾ ਪੰਜਾਬ ਦੀ ਪੰਜਾਬ ਦੀ
ਤੇ ਨਾਲੇ ਕਹਿੰਦੇ ਵੀ ਰੁਪਈਆ ਵੀ ਤੁਸੀਂ ਯਾਰ 100-100 ਦੇ ਦਿਓ, ਤੇ ਅਗਲਿਆਂ ਨੇ ਖੜਨਾ। ਤੇ ਉਹ ਥੋੜ੍ਹੇ ਜਿਹਾ ਉਹ ਜਿੱਥੇ ਉਹ ਦਿਖਣ ਡਿਆ, ਦੇਖੋ ਤੁਹਾਨੂੰ ਦੱਸਾਂ, ਉਹ ਤੇ ਸਿਰਫ ਉੱਥੇ ਤੱਕ ਖੜਨਾ, ਤੇ ਪੈਸੇ ਵੀ ਲੈ ਲੈਣੇ, ਇਸ ਕਰਕੇ ਕੋਈ ਫਾਇਦਾ ਨਹੀਂ ਆਪਣਾ ਹੈਗਾ। ਤੇ ਆਵਾਂਗੇ ਪਾਸਪੋਰਟ ਲੈ ਕੇ, ਆਧਾਰ ਕਾਰਡ ਸਾਰਾ ਸਾਈਨ ਕਰਕੇ, ਤੇ ਜਦੋਂ ਉਦੋਂ ਆਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਉਸ ਦਾ ਉਧਰ ਦਾ ਵਿਊ।
ਇਹ ਘੁੰਮਣ ਦਾ ਫਾਇਦਾ
ਪਰ ਹੁਣ ਪ੍ਰੋਬਲਮ ਪੈ ਗਈ ਆ ਆਪਣੀ। ਆਹ ਲੱਗੇ ਆ ਮਾਈ ਦਾ ਝਾਟਾ ਜਿਹੜਾ ਲੱਗਦਾ ਹੁੰਦਾ, ਗਲਾਸੀਆਂ ਜਿਹੀਆਂ ਚ ਲਾਇਆ ਉਹਨੇ ਵੀਰ ਨੇ। ਤੇ ਆਪਾਂ ਬਾਹਰ ਦਾ ਹੀ ਵਲੋਗ ਸ਼ੂਟ ਕਰਦੇ ਆ, ਕਿਉਂ ਯਾਰ ਆਪਾਂ ਉਧਰ ਐਵੇਂ ਪੰਗੇ ਲੈਣੇ ਜਾ ਕੇ, ਅਗਲੇ ਬੇਇੱਜ਼ਤੀ ਕਰਨਗੇ ਨਾਲੇ, ਤੇ ਨਾਲੇ ਐਵੇਂ ਭਜਾਉਣਗੇ, ਨਾਲੇ ਪੈਸੇ ਵਾਧੂ ਦੇ ਉੱਦਾਂ ਹੀ ਫ੍ਰੀ ਦੇ।
ਆਪਣਾ ਸਮਾਨ ਕਦੀ ਕਿਸੇ ਨੂੰ ਸਸਤਾ ਨਹੀਂ ਵੇਚਦਾ ਕਰਨਾ। ਜੇ ਤੂੰ ਸਸਤਾ ਦੇਤਾ ਨਾ, ਸਮਝ ਲੈ ਤੂੰ ਬੰਦਾ ਨਹੀਂ।
ਇਹਨਾਂ ਨਾਲੋਂ ਚੰਗਾ ਕਿਰਾਇਆ ਦੇ ਕੇ ਪਿੰਡ ਨਹੀਂ ਜਾਇਆ ਜਾਂਦਾ, ਹਨਾ? ਸਹੀ ਹੈ ਨਾ? ਤੇ ਬਾਕੀ ਯਾਰ ਤੁਸੀਂ ਵੀ ਸਿਆਣੇ ਆ ਜਿਹੜੇ ਲੋਕ ਵੇਖ ਰਹੇ ਆ, ਸਹੀ ਹੈ ਨਾ? ਇੱਧਰ ਤੇ ਆਪਾਂ ਦਿਖਾ ਦਿੰਨੇ ਆ ਉਹ ਗੁਰਦੁਆਰੇ ਸਾਹਿਬ ਤੱਕ, ਧੁੱਸੀ ਬਾਰਡਰ ਤੱਕ ਇੱਕ ਤੁਹਾਨੂੰ ਦਿਖਾ ਦਿੰਨੇ ਆ ਕਿ ਕੀ ਵਿਊ ਬਣਦਾ ਧੁੱਸੀ ਬਾਰਡਰ ਤੱਕ।
ਕਿਹੜੇ ਬਾਰਡਰ ਤੱਕ? ਕਿਹੜੇ ਬਾਰਡਰ ਤੱਕ ਆ ਗਿਆ ਬਾਰਡਰ?
ਹਾਂਜੀ ਹਾਂਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਆਪਣਾ ਇੱਥੇ ਲਾਗੇ ਹੀ,
ਆਓ ਚੱਲ ਗਿਆ, ਆਓ।
ਤਾਂ ਉੱਥੇ ਦਾ ਵਿਊ ਦਿਖਾਉਂਦੇ ਆ। ਵੇਖੋ ਆਈਸਕ੍ਰੀਮ ਵਾਲੀ ਲੱਗੀ ਆ ਗੱਡੀ ਜੀ ਇੱਥੇ। ਤੇ ਸਾਨੂੰ ਕੰਮ ਵੀ ਯਾਰ ਹੁਣ ਹੈਗੇ ਆ, ਕਿਉਂਕਿ ਲੇਟ ਹੋ ਗਏ ਆ, ਟਾਈਮ ਬਹੁਤ ਹੋ ਗਿਆ। ਸੋਚਿਆ ਸੀ ਅੱਧੇ ਘੰਟੇ ਚ ਆ ਜਾਂਗੇ, ਪਰ ਇਹ ਵੀਰ ਹੋਣੀ ਉੱਧਰ ਦਾ ਪੰਗਾ ਲੈ ਕੇ ਬਹਿ ਗਏ, ਟਾਈਮ 20 ਕੁ ਮਿੰਟ ਉੱਧਰ ਦੇ ਐਵੇਂ ਯਾਰ ਅੱਧਾ ਘੰਟਾ ਖਰਾਬ ਹੋ ਗਿਆ। ਤੇ ਚਲੋ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਪਰ ਵੀ ਅੰਦਰ ਐਂਟਰੀ ਨਹੀਂ ਹੈਗੀ ਪਾਸਪੋਰਟ ਤੋਂ ਕਰਕੇ, ਪਰ ਇਹ ਜਾਣਾ ਚਾਹੁੰਦੇ ਸੀ। ਮੈਂ ਕਿਹਾ ਚਲੋ ਇੱਕ ਵਾਰੀ ਵੇਖ ਹੀ ਲੈਂਦੇ ਆਪਾਂ ਵੀ ਕੀ ਹਿਸਾਬ ਕਿਤਾਬ ਆ।
ਚਿਮਟੇ ਵਾਲਾ ਜਿੱਦਾਂ
ਚਲੋ ਆਹ ਵੇਖੋ, ਇਹ ਸਿੰਗਲ ਹੀ ਰੋਡ ਆ।
ਨਹੀਂ ਤੇ ਰਾਹ ਦੇ ਵਿੱਚ ਮਿਲ ਗਏ ਜੱਗੂ ਭਾਜੀ ਨੀ।
ਮੂੰਹ ਕੀ ਕਰਨਾ।
ਮਹਾਰਾਜ ਕੀ ਹਾਲ ਜੇ ਜੱਗੂ ਭਾਜੀ? ਵੀਰ ਐ ਏਦਾਂ ਏਦਾਂ ਕਰਨ ਡਿਆ ਹੁਣ, ਪੂਰਾ ਖਿੱਚ ਕੇ ਰੱਖਣ ਡਿਆ ਕੰਮ ਨੂੰ।
ਇਹ ਸਾਨੂੰ ਮਿਲ ਗਿਆ ਭੂਆ ਦਾ ਮੁੰਡਾ।
ਹੋਰ ਦੂਜਾ ਅੱਜ ਵਧੀਆ ਵੇ ਖਿੱਚਦਾ, ਵੇ ਖਿੱਚਦਾ।
ਵੇਖ ਖਿੱਚਦਾ, ਵੇਖ ਖਿੱਚਦਾ ਸੂਟਾ ਮਾਰ ਕੇ। ਚੜ੍ਹਦੀ ਕਲਾ। ਨਹੀਂ ਨਹੀਂ, ਚੱਕ ਲਾ।
ਨਹੀਂ ਨਹੀਂ ਭਰਾ ਨਾ ਆਂਦਾ,
ਕਿਹੜਾ ਸਿੰਘ ਵਾ?
ਇਹ ਸਿੰਘ ਆਪਣਾ ਹੀ ਆ।
ਆਪਣਾ ਹੀ ਆ ਇਹ, ਠੀਕ ਨਹੀਂ ਰਹਿੰਦਾ ਜਾਪਦਾ।
ਆਹੋ, ਮੈਨੂੰ ਲੱਗਦਾ ਜਾਣਦਾ ਨਾ ਤੂੰ।
ਬਸ ਵਧੀਆ, ਚੜ੍ਹਦੀ ਕਲਾ।
ਬਹੁਤ ਚੜ੍ਹਦੀ ਗੱਲ। ਸਤਿ ਸ੍ਰੀ ਅਕਾਲ। ਕਹਿੰਦੇ ਆਪਣੀਆਂ ਟੀਮਾਂ ਇੱਧਰ ਮਿਲਣ ਡਿਆ ਪਈਆਂ, ਇੱਥੋਂ ਪਤਾ ਲੱਗਦਾ ਵੀ ਇਲਾਕਾ ਔਲਖਾਂ ਦਾ, ਇਲਾਕਾ ਔਲਖਾਂ ਦਾ।
ਸੰਗਤਾਂ ਉਹ ਬੈਠੀਆਂ। ਉਹ ਮੁੰਡਾ ਮਿਲਿਆ ਸੀ, ਉਹ ਮੁੰਡਾ ਕੀ ਨਾਂ ਯਾਰ, ਤੁਹਾਨੂੰ ਚੇਤੇ ਭੁੱਲ ਗਿਆ।
ਆ ਜਾਓ ਤੁਸੀਂ ਵੀ ਮਿਲ। ਆਪਣੀ ਟੀਮ ਮਿਲ ਗਈ ਆ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਕੰਮ
ਓਏ ਭਰਾ ਇਹ ਚਿਰਾਂ ਬਾਅਦ ਮਿਲੇ ਆ ਵੀਰੂ ਨੀ।
ਬੜੇ ਚਿਰਾਂ ਬਾਅਦ ਮਿਲੇ ਭਰਾਵਾ। ਆ ਫੋਟੋ ਖਿੱਚੇ ਜੇ, ਫੋਨ ਫੜਾ ਇਹਨੂੰ ਵੀਰ ਨੂੰ, ਫੋਟੋ ਖਿੱਚੇ।
ਇਹ ਖਿੱਚੂਗਾ? ਚੱਲ ਵੀਰ ਤੂੰ ਖਿੱਚ।
ਚੱਲ ਖਲੋ ਜਾ ਲੱਗ।
ਆਪਣੇ ਮਿਲ ਗਏ ਸੀ ਸਾਰਿਆਂ ਨਾਲ, ਫੋਟੋਆਂ ਫੋਟੋਆਂ ਖਿੱਚੀਆਂ, ਹੁਣ ਚੱਲੀਏ ਗਾਂਹ ਨੂੰ।
ਲੈ ਉਧਰ।
ਹਾਂ ਕਿੱਦਾਂ ਵੀਰ? ਓਏ ਚੱਲੇ ਚੱਲੇ, ਆ ਜਾ ਆ ਜਾ।
ਦਰਸ਼ਨ ਕਰੀਏ ਡੇਰਾ ਸਾਹਿਬ ਤੋਂ, ਡੇਰਾ ਸਾਹਿਬ ਜਾਣਾ ਕਰਤਾਰਪੁਰ ਸਾਹਿਬ।
ਸਿੰਮਾ ਵੀਰ ਕਹਿੰਦਾ ਹਮ ਦਰਸ਼ਨ ਕਰੀਏ ਕਰਤਾਰਪੁਰ ਸਾਹਿਬ ਦੇ।
ਅੱਜ ਮੈਨੂੰ ਭਾਈ ਅਸੀਂ ਚੱਲ ਸਾਲਾ।
ਸਾਡਾ ਪੁਰਾਣਾ ਯਾਰ, ਉਹ ਤੇਰਾ ਵਿਆਹ ਹੋ ਗਿਆ ਨਾ ਭਲਾ? ਹੋ ਗਿਆ ਨਾ
ਆ ਹੀ ਹੈ।
ਬਾਬਾ, 96 ਮਾਡਲ ਕਰਾ ਲਾ ਤੂੰ।
ਤੇ ਜੇ ਜ਼ਿਆਦਾ ਨਹੀਂ ਹੈ, ਜੇ ਹੋਰ ਥੋੜਾ ਓਲਡ ਹੁੰਦੀ ਤੇ
ਮੇਰੀ ਤਾਂ ਮੈਂ 2003 ਦਾ ਜਨਮ ਹੈ ਮੇਰਾ, ਮੇਰੀ ਉਮਰ ਕੀ ਹੈ?
ਤੇਰੀ ਉਮਰ ਤੇ ਕੁਝ ਵੀ ਨਹੀਂ ਆ।
ਬਾਬਾ ਜੀ ਡਿਊਟੀਆਂ ਵੀ ਲਾਈਆਂ ਨਾ ਤੁਸੀਂ?
ਨਹੀਂ ਨਹੀਂ ਬਾਬਾ ਜੀ,
ਹਾਂ
ਇਹ ਪ੍ਰਾਤਨ ਸਿੰਘ ਨਾ, ਤਾਂ ਕਰਕੇ ਸਮਝ ਨੀ ਲੱਗਣ ਦੀ ਕੁਝ।
ਇਹ ਪ੍ਰਾਰਥਨਾ ਸਿੰਘ
ਆਹ ਵੇ ਮਾਮਾ ਪ੍ਰਾਰਥਨਾ, ਇਹਦੇ ਨਾਲ ਦੇ ਬੋਰਡ ਵੱਢੇ ਗਏ।
ਅੱਛਾ ਬੋਰ ਵੱਡੇ ਗਏ। ਉਹ ਕਹਿੰਦੇ ਹਾਂ ਸਮਝ ਆ ਕੇ ਫੁੱਲ ਚੱਲਣ ਡਿਆ, ਖਿੱਚ ਕੇ ਰੱਖਣ ਡੇ ਵੀਰ। ਕਿਹੜਾ ਬਲੌਗਰ ਵੱਲੋਂ?
ਨਹੀਂ, ਆਪਣਾ ਚੱਲਣਾ।
ਸਤਿ ਸ੍ਰੀ ਅਕਾਲ। ਕਹਿੰਦੇ ਜਕਾਰਿਆਂ ਨਾਲ ਕੰਮ ਚੱਲਣ ਡਿਆ ਫੁੱਲ। ਉਹ ਫੋਟੋਗ੍ਰਾਫੀ ਪੂਰੀ ਚੱਲਣ ਦੀ ਲੋਕਾਂ ਦੀ।
ਮੇਰਾ ਟਾਈਮ ਹੀ ਨਹੀਂ ਲੱਗਦਾ ਯਾਰ ਕੰਮਾਂ ਕਾਰਾਂ ਦਾ ਇਦਾਂ ਹੀ।
ਤੇ
ਯਾਰ
ਮਹਾ ਯਾਰ ਮਿਲਦੇ ਆ। ਇਹ ਵਿਛੜੇ ਬੜੇ ਦਿਨਾਂ ਦੇ, ਇਹ ਵੀਰ ਵਿਛੜੇ ਬੜੇ ਦਿਨਾਂ ਦੇ ਦੋਵੇਂ ਜਾਣੇ।
ਆਂਦੇ ਗੋਫੀ ਚੱਕ ਲਿਆ, ਪੱਫੀ ਪਾ, ਪੱਫੀ ਪਾ ਆਪਣੀ।
ਤੇ ਕਹਿੰਦੇ ਸਾਡੀ ਫੋਟੋ ਖਿੱਚ ਲਓ। ਖਿੱਚ ਲਈ, ਖਿੱਚੀ ਗਈ ਆ, ਸ਼ੂਟ ਕੀਤਾ ਜਾਊਗਾ, ਵਿੱਚੇ ਕਰ ਦਾਂਗੇ, ਲਾ ਦਾਂਗੇ।
ਓ ਬੱਸ ਕਰ ਵੀਰੇ, ਬੱਸ ਕਰ।
ਪਤਾ ਲੱਗ ਗਿਆ।
ਇਹਨਾਂ ਦਾ ਯਾਰ ਵੀਡੀਓ ਦਾ ਨਹੀਂ ਕੰਮ ਮੁੱਕਣ ਡਿਆ, ਫੋਟੋਆਂ ਦਾ ਨਹੀਂ ਕੰਮ ਮੁੱਕਣ ਡਿਆ। ਫੋਟੋਆਂ ਖਿੱਚੀ ਜਾਣ ਡੇ ਚੋਬਰ ਤੇ ਸਿੱਧੇ ਹੋ ਕੇ। ਤੇ ਅਸੀਂ ਤੇ ਫਿਰ ਵੀ ਚੱਲੇ ਹੁਣ। ਚਲੋ ਗੁਰਦੁਆਰਾ ਸਾਹਿਬ ਆ ਗਿਆ ਲਾਗੇ ਹੀ।
ਘੈਂਟ ਆਈ ਮਾਮਾ।
ਤੇ ਪਹਿਲਾਂ ਮੈਂ
ਮੈਂ ਫੋਟੋ ਆ ਤੇਰੀ ਮਾਮਾ ਬਹੁਤ ਬੰਬ ਆਈ ਹੈ। ਮਜ਼ਾਕ ਨਹੀਂ ਕਰਦਾ, ਡੀਪੀ ਲੱਗਣ ਵਾਲੀ ਉਹਦੇ ਪੂਰੀ ਲੱਗਣ ਵਾਲੀ ਹੈ ਨਾ, ਫੋਟੋ ਲੈਣ ਵਾਲੀ।
ਆਹ ਆ ਗਿਆ ਗੁਰਦੁਆਰਾ ਸਾਹਿਬ ਜੀ, ਦਰਸ਼ਨੀ ਡਿਉਰੀ।
ਲਵਲੀ।
ਦਰਸ਼ਨੀ ਡਿਉਰੀ ਤੇ ਪਹੁੰਚ ਗਏ ਆ। ਤੇ ਉਹਦਾ ਪਰਲੇ ਬੰਨੇ ਹੈ ਤੇ ਕੱਖ ਨਹੀਂ ਉਧਰ ਬਾਰਡਰ ਵੱਲ, ਪਰ ਇੱਕ ਵਾਰੀ ਤੁਹਾਨੂੰ ਵਿਊ ਜਿਹੜਾ ਵਾ ਇੱਕ ਵਾਰੀ ਮੈਂ ਦਿਖਾ ਦੂੰ ਮਾੜਾ ਜਿਹਾ ਵੀ ਕੀ ਆ। ਕਰਤਾਰਪੁਰ ਸਾਹਿਬ ਬਹੁਤ ਦੂਰ ਆ, ਜਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਐਵੇਂ। ਤੇ ਆ ਗਏ ਆਪਾਂ। ਤੇ ਬਾਅਦ ਕਰਦੇ ਤੁਹਾਡੇ ਨਾਲ ਗੱਲਬਾਤ। ਦਰਸ਼ਨ ਡਿਉਢੀ ਨੂੰ ਪਾਰ ਕਰਦੇ ਹੋਏ ਆਪਾਂ ਪਹੁੰਚ ਗਏ, ਹੁਣ ਪਹੁੰਚ ਹੀ ਗਏ ਲਗਭਗ। ਸੋ ਅਸੀਂ ਪਹੁੰਚ ਗਏ ਹੁਣ ਬਾਰਡਰ ਤੇ। ਇਹ ਪੂਰਾ ਬਾਰਡਰ ਵੇਖ ਲਓ। ਤੇ ਵੇਖਣ ਨੂੰ ਤੇ ਚਲੋ ਉੱਥੇ ਕੁੱਖ ਵੀ ਨਹੀਂ ਹੈਗਾ, ਐਵੇਂ ਹੀ ਜਾਣ ਕੇ ਹੀ ਲੋਕੀ ਕਹੀ ਜਾਂਦੇ ਆ ਵੀ ਬੜਾ ਕੁਝ ਆ। ਦੇਖੋ, ਕਰਤਾਰਪੁਰ ਗੁਰਦੁਆਰਾ ਸਾਹਿਬ ਬਹੁਤ ਦੂਰ ਆ। ਤੇ ਆਹ ਜੇ ਬਾਰਡਰ ਤੇ ਲੱਗੀਆਂ ਤਾਰਾਂ, ਇੱਧਰਲੇ ਬੰਨੇ ਸਾਡੇ ਆ ਵਾ, ਉੱਧਰਲੇ ਬੰਨੇ ਉਹ ਪਰਲੇ ਤਾਰਾਂ ਲੱਗੀਆਂ ਤੇ ਪਰੇ ਆ ਪਾਕਿਸਤਾਨ। ਇੱਧਰ ਦੀ ਧਰਤੀ ਆ, ਹੋਰ ਤੇ ਉੱਥੇ ਕੁਝ ਵੀ ਨਹੀਂ। ਬਸ ਬਹੁਤ ਜ਼ਿਆਦਾ ਦੂਰ ਗੁਰਦੁਆਰਾ ਵਾ ਕਰਤਾਰਪੁਰ ਸਾਹਿਬ। ਉਹ ਮੈਂ ਦਿਖਾ ਦਿੰਦਾ ਇੰਨੀ ਦੂਰੋਂ ਹੀ। ਤੇ ਬਾਕੀ ਕੋਈ ਖਾਸ ਚੀਜ਼ ਹੈ ਨਹੀਂ ਆ। ਜਦੋਂ ਆਪਾਂ ਜਾਵਾਂਗੇ ਪਾਸਪੋਰਟ ਤੇ, ਤੇ ਫਿਰ ਤੇ ਤੁਹਾਨੂੰ ਦਿਖਾਵਾਂਗੇ ਪੂਰਾ ਵਿਊ। ਤੇ ਇਸ ਵਕਤ ਤੇ ਹੁਣ ਇਦਾਂ ਹੀ ਆ। ਤੇ ਬਾਕੀ ਫਿਰ ਹੁਣ ਚੱਲਦੇ ਆ ਉਧਰ ਗੁਰਦੁਆਰੇ ਸਾਹਿਬ ਵੱਲ ਨੂੰ। ਇਹਨੂੰ ਕਹਿੰਦੇ ਆ ਧੂਸੀ ਬਾਰਡਰ, ਚੇਤਾ ਰੱਖ ਲਿਓ, ਧੂਸੀ ਬਾਰਡਰ ਆ ਇਹ। ਤੇ ਹੋਰ ਤੇ ਕੋਈ ਖਾਸ ਖਾਸ ਇੱਥੇ ਚੀਜ਼ ਹੈ ਨਹੀਂ ਆ। ਬਾਕੀ ਵੇਖਣ ਨੂੰ ਤਾਂ ਬਹੁਤ ਜ਼ਿਆਦਾ ਆਏ ਲੋਕ, ਬਟ ਇਦਾਂ ਹੀ ਆ। ਚਲੋ ਓਕੇ, ਫਿਰ ਉਧਰ ਦੀ ਜਾਂਦੇ ਆ। ਉਹਦਾ ਇਲਾਕਾ ਬਾਰਡਰ ਦਾ, BSF ਲੱਗੀ ਹੋਈ ਬਹੁਤ, ਇੱਥੇ ਖਤਰਾ। ਇੱਕ ਹੋਰ ਗੱਲ ਆ ਵੀ ਇੱਥੇ ਰੇਂਜ ਨਹੀਂ ਆਉਂਦੀ ਕਿਸੇ ਸਿਮ ਦੀ, ਕਿਉਂਕਿ ਉਹਨਾਂ ਨੇ ਇੱਥੇ ਜੈਮਰ ਲਾਏ ਹੋਏ ਆ। ਇੱਥੇ ਨਹੀਂ ਬਿਲਕੁਲ ਰੇਂਜ ਹੈਗੀ ਕਿਸੇ ਵੀ ਸਿਮ ਦੀ। ਤੇ ਦਿਖਾ ਤਾ ਮੈਂ ਤੁਹਾਨੂੰ ਇੱਕ ਵਾਰੀ ਇੱਧਰ ਦਾ ਸ਼ੂਟ ਕਰਕੇ। ਤੇ ਵੀਰ ਹੋਣਾਂ ਨੂੰ ਸਾਡਿਆਂ ਨੂੰ ਸ਼ੌਂਕ ਹੀ ਬਹੁਤ ਫੋਟੋਆਂ ਦਾ ਪੈ ਗਿਆ ਜ਼ਿਆਦਾ। ਵੀਰ ਮੇਰੇ ਫੋਟੋਆਂ ਹੀ ਖਿੱਚੀ ਜਾਂਦੇ ਆ। ਗੁਰਮੁਖ ਵੀਰ ਨੂੰ ਜ਼ਿਆਦਾ ਪੈ ਗਿਆ, ਕਹਿੰਦਾ ਮੈਂ ਫੋਟੋ ਹੀ ਖਿੱਚਣੀ ਹਰ ਇੱਕ ਥਾਂ ਤੇ। ਪਹਿਲਾਂ ਇਹਦੀਆਂ ਭਰਾਵਾ ਫੋਟੋਆਂ ਹੀ ਖਿੱਚ ਲਈਏ ਦੂਜੇ ਫੋਨ 'ਚ, ਤੇ ਫਿਰ ਅਸੀਂ ਕਰਦੇ ਤੁਹਾਡੇ ਨਾਲ ਗੱਲ। ਸੋ ਇਹ ਗੁਰਦੁਆਰਾ ਸਾਹਿਬ ਇਹਦੀ ਉਸਾਰੀ ਚੱਲ ਰਹੀ ਆ ਤੇ ਬਾਹਰ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਆ। ਤੇ ਇੱਥੇ ਪਹਿਲਾਂ ਲੰਗਰ ਜਿਹੜਾ ਵਾ ਫੌਜ ਵੱਲੋਂ ਨਹੀਂ ਲਗਾਉਣ ਦਿੱਤਾ ਜਾਂਦਾ, ਤੇ ਸੰਗਤਾਂ ਦੀ ਇੱਥੇ ਬਹੁਤ ਸੰਗਤ ਜਿਹੜੀ ਜੁੜਦੀ ਸੀ, ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਸੰਗਤ ਦੇ ਕਹਿਣ ਦੇ ਉੱਤੇ ਹੀ ਜਿਹੜਾ ਵਾ ਇੱਥੇ ਫਿਰ ਲੰਗਰ ਜਿਹੜਾ ਵਾ ਉਹ ਸਟਾਰਟ ਹੋਇਆ। ਸੋਲਖਾਂ ਦੀ ਸੰਗਤ 4 ਤੇ 5 ਤਰੀਕ ਨੂੰ ਲੰਗਰ ਜਿਹੜਾ ਇੱਥੇ ਲਗਾਉਣਾ ਕਰਦੀ ਆ। ਤੇ ਬਾਕੀ ਲੰਗਰ ਹੋਰ ਵੀ ਸੰਗਤਾਂ ਇੱਥੇ ਲਾਉਂਦੀਆਂ ਹਨ। ਤੇ ਬਾਕੀ ਇਤਿਹਾਸ ਜਿਹੜਾ ਵਾ ਉਹ ਥੋੜ੍ਹਾ ਹੁਣ ਮੇਰੇ ਕੋਲ ਹਜੇ ਟਾਈਮ ਹੀ ਨਹੀਂ ਹੈਗਾ ਸੀ ਇੰਨਾ, ਫਿਰ ਵੀ ਮੈਂ ਤੁਹਾਨੂੰ ਇਤਿਹਾਸ ਜਿਹੜਾ ਵਾ ਇੱਥੇ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਇਹ ਤੁਸੀਂ ਪੜ੍ਹ ਸਕਦੇ ਜੇ। ਪੋਜ ਕਰਕੇ ਜਿਹੜਾ ਵਾ ਥੋੜ੍ਹਾ ਜਿਹਾ ਤੁਸੀਂ ਆਪ ਪੜ੍ਹ ਲੈਣਾ ਕਰਿਓ, ਜ਼ਿਆਦਾ ਟਾਈਮ ਮੇਰੇ ਕੋਲ ਹੈ ਨਹੀਂ ਇੰਨਾ ਮੈਂ ਤੁਹਾਨੂੰ ਦੱਸ ਸਕਾਂ ਇੱਥੇ ਦਾ ਇਤਿਹਾਸ ਕੀ ਹੈ ਚੰਗੀ ਤਰ੍ਹਾਂ, ਕਿਉਂਕਿ ਟਾਈਮ ਨਹੀਂ, ਗੁਰਦੁਆਰੇ ਸਾਹਿਬ ਦੀ ਉਸਾਰੀ ਚੱਲ ਰਹੀ ਆ। ਤੇ ਇਹਨਾਂ ਮੈਂ ਤੁਹਾਨੂੰ ਦੱਸ ਕੇ ਤੇ ਖਿਮਾ ਦਾ ਜਾਚਕ ਹਾਂ ਜੀ। ਓਕੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਕਰਦੇ ਹਾਂ ਆਪਣੇ ਵਲੋਗ the and. ਤੇ ਸੋ ਇਹ ਆ ਧੁੱਸੀ ਬਾਰਡਰ, ਤੇ ਧੁੱਸੀ ਬਾਰਡਰ ਦੇ ਉੱਤੇ ਪੈਂਦਾ ਗੁਰਦੁਆਰਾ ਸਾਹਿਬ। ਤੇ ਬਸ ਇੰਨਾ ਹੀ। ਓਕੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ, ਬੜਾ ਟਾਈਮ ਹੋ ਗਿਆ ਤੇ ਸਾਨੂੰ ਲੱਗੀ ਭੁੱਖ, ਤੇ ਅਸੀਂ ਪਹਿਲਾਂ ਕਿਹਾ ਵੀ ਛਕ ਲਈਏ ਲੰਗਰ। ਮੈਂ ਦੂਜੇ ਬੰਨੇ ਬਹਿ ਗਿਆ ਵੱਖਰਾ, ਤੇ ਵੀਰ ਹੁਣੀ ਪੈ ਗਏ ਦੂਜੇ ਬੰਨੇ, ਤੇ ਪਤਾ ਨੀ ਕਿਹਨੂੰ ਹਾਂ ਹਾਂ ਕਰੀ ਜਾਂਦੇ ਆ। ਵੇਖੋ, ਕਿਉਂਕਿ ਇੱਥੇ ਆਪਣੇ ਪਿੰਡ ਦੀ ਸਾਰੀ ਸੰਗਤ ਲਾਉਂਦੀ ਲੰਗਰ, ਤੇ ਮੈਂ ਤੇ ਇੱਥੇ ਬੈਠਾ ਹੋਇਆ ਲੰਗਰ ਦੇ ਵਿੱਚ। ਹੁਣ ਵੇਖਦੇ ਬਾਅਦ 'ਚ ਕਰਾਂਗੇ ਸ਼ੂਟ, ਤੇ ਹੁਣ ਲੱਗ ਗਈ ਭੁੱਖ, ਇਹਨਾਂ ਹੀ ਅਸੀਂ ਕਰਦੇ ਹਾਂ। ਚਲੋ ਜੀ, ਓਕੇ ਆ, ਓਕੇ। ਅਸੀਂ ਉਧਰ ਤਾਂ ਸਾਰਾ ਮੇਲਾ ਵੇਖ ਲਿਆ, ਤੇ ਹੁਣ ਅਸੀਂ ਆਏ ਆ ਮੰਡੀ, ਦਾਣਾ ਮੰਡੀ। ਇੱਥੇ ਵੀ ਮੇਲਾ ਲੱਗਦਾ, ਦੁਕਾਨਾਂ ਬਹੁਤ ਜ਼ਿਆਦੀਆਂ ਲੱਗੀਆਂ ਮੰਡੀ 'ਚ। ਡੇਰੇ ਬਾਬੇ ਨਾਨਕ ਪੰਘੂੜੇ ਭੰਗਾੜੇ ਵਾਹਵਾ ਹੀ ਲੱਗੇ ਆ। ਇੱਧਰ ਵੀ ਦੁਕਾਨਾਂ ਬਹੁਤ ਆ। ਤੇ ਇੱਥੋਂ ਲਵਾਂਗੇ ਅਸੀਂ ਹੁਣ ਪ੍ਰਸ਼ਾਦ ਵਾਲੀ ਦੁਕਾਨ ਕੋਈ ਲੱਭਣ ਡੇ ਆ। ਜਦੋਂ ਪ੍ਰਸ਼ਾਦ ਵਾਲੀ ਦੁਕਾਨ ਲੱਭੀ ਤੇ ਅਸੀਂ ਪ੍ਰਸ਼ਾਦ ਲੈ ਕੇ ਤੇ ਨਾਲ ਹੀ ਚੱਲ ਜਾਣਾ, ਚਾਲੇ ਮਾਰ ਲੈਣੇ ਘੱਗਰ ਵਾਲਾ ਘਰ ਨੂੰ, ਕਿਉਂਕਿ ਪਿੱਛੇ ਸਾਨੂੰ ਘਰ ਦੇ ਸਾਡੇ ਉਡੀਕਣ ਡੇ ਆ। ਵਾਹਵਾ ਦਿਨ ਹੋ ਗਏ ਸਾਨੂੰ ਆਇਆਂ ਨੂੰ। ਖਿਡੌਣਿਆਂ ਦੀਆਂ ਦੁਕਾਨਾਂ ਕਿੰਨੀਆਂ ਲੱਗੀਆਂ ਲੱਗੀਆਂ ਇੱਥੇ ਵੇਖੋ। ਤੇ ਇੱਧਰ ਫਾਸਟ ਫੂਡ ਵਾਲੀਆਂ ਦੁਕਾਨਾਂ ਮੰਡੀ ਦੇ ਵਿੱਚ, ਦਾਣਾ ਮੰਡੀ ਡੇਰਾ ਬਾਬਾ ਨਾਨਕ। ਮੇਲਾ ਜਿਹੜਾ ਵਾ ਚਵੇਂ ਬੰਨੇ ਭਰਿਆ ਅੱਜ ਸਾਰਾ। ਡੇਰਾ ਬਾਬਾ ਨਾਨਕ ਮੇਲਾ ਬਹੁਤ ਵੱਡਾ ਲੱਗਾ ਚੋਲਾ ਸਾਹਿਬ ਜੀ ਦਾ। ਤੇ
ਵਾਹਿਗੁਰੂ।
ਝਿਲਮਿਲ ਝਿਲਮਿਲ ਬਹੁਤ ਹੋਣ ਡਈ।
ਆਜੋ ਗੁਰੂ ਪਿਆਰਿਓ, ਆਜੋ ਬਹਿ ਕੇ ਲੰਗਰ ਛਕੋ। ਆਜੋ ਭੈਣ ਜੀ, ਬੈਠ ਕੇ ਜੋੜੇ ਸਾਈਡ ਤੇ ਲਾ ਕੇ ਬਹਿ ਕੇ ਲੰਗਰ ਛਕੋ।
ਵੇਖੋ ਲੰਗਰ ਦੀਆਂ ਆਵਾਜ਼ਾਂ ਦੂਰੋਂ ਆਉਂਦੀਆਂ ਵੀ ਲੰਗਰ ਛਕੋ, ਪਰ ਕੀ ਕਰ ਸਕਦੇ ਆ, ਸਾਡੇ ਹੁਣ ਢਿੱਡ ਪੂਰੇ ਫੁੱਲ ਆ, ਕੁਝ ਵੀ ਖਾਣ ਦੀ ਗੁੰਜਾਇਸ਼ ਨਹੀਂ ਹੈਗੀ ਤੇ ਆਪਾਂ ਨਹੀਂ ਹੁਣ ਲੰਗਰ ਛਕਣਾ।
ਕੜੀ ਚੌਲਾਂ ਦੇ ਲੰਗਰ ਚੱਲ ਰਹੇ ਨੇ, ਖੀਰਾਂ ਬਦਾਮਾਂ ਵਾਲੀਆਂ ਦੇ ਲੰਗਰ ਚੱਲ ਰਹੇ ਨੇ ਭਾਈ, ਆਣ ਕੇ ਲੰਗਰ ਛਕੋ।
ਬਸ ਅਸੀਂ ਦੁਕਾਨ ਲੱਭਣੀ ਹੈ ਇੱਕ, ਜਦੋਂ ਪ੍ਰਸ਼ਾਦ ਮਿਲਣਾ ਪ੍ਰਸ਼ਾਦ ਲੈ ਕੇ ਤੇ ਆਪਾਂ ਚੱਲ ਜਾਣਾ ਘੱਗਰ ਵਾਲਾ ਘਰ ਨੂੰ, ਕਿਉਂਕਿ ਉੱਥੋਂ ਅਸੀਂ ਕੋਈ ਫੜੀਏ ਬੱਸ, ਤੇ ਬੱਸ ਫੜ ਕੇ ਚੱਲੀਏ। ਵੀਰ ਕਹਿੰਦਾ ਵਲੋਗ ਬਣਾਉਣ ਡਿਆ, ਮੈਂ ਹਾਂਜੀ ਵਲੋਗ ਹੀ ਸ਼ੂਟ ਹੋਣ ਡਿਆ, ਤੇ ਨਾਲ ਹੀ ਆਪਾਂ ਚੱਲ ਜਾਣਾ ਹੁਣ।
ਓਕੇ ਜੀ। ਆਹ ਬਾਬੇ ਨੇ ਸੱਪ ਰੱਖਿਆ, ਵੇਖੋ ਕਿੱਡਾ ਤਗੜਾ। ਕਹਿੰਦਾ ਗਲ 'ਚ ਵੀ ਪਾ ਲਓ ਭਾਵੇਂ, ਕੋਈ ਗੱਲ ਨਹੀਂ, ਇਹ ਕਿਹੜੀ ਦੰਦੀ ਵੱਢਦਾ, ਨਾ ਕੋਈ ਇਹ 'ਚ ਜ਼ਹਿਰ ਆ। ਏਦਾਂ ਪਾ ਕੇ ਤੁਰੇ ਫਿਰਦੇ। ਉਦੋਂ ਪਤਾ ਲੱਗਦਾ ਜਦੋਂ ਸੰਗ ਘੋਟ ਦਿੰਦਾ। ਆ ਵੇਖੋ, ਕਈਆਂ ਨੇ ਭੂਤ ਜਿਹੇ ਮੂੰਹ ਨੂੰ ਪਾਏ ਹੋਏ। ਦੱਸੋ ਇਹ ਵੀ ਕੋਈ ਗੱਲ ਹੋਈ? ਮੇਲੇ ਵੇਖਣ ਆਏ ਭਾਈ ਤੁਸੀਂ, ਇਹੋ ਜਿਹਾ ਕੰਮ ਕਰਨਾ। ਸੋ ਮੰਡੀ ਪਾਰ ਕਰਕੇ ਅਸੀਂ ਫੇਰ ਆ ਗਏ ਮੇਨ ਰੋਡ ਤੇ, ਬਟਾਲੇ ਵਾਲੇ ਤੇ। ਤੇ ਇੱਥੋਂ ਹੁਣ ਲਗਭਗ ਆਪਣਾ ਮਨ ਬਣ ਗਿਆ ਵੀ ਹੁਣ ਚੱਲੀਏ ਪਿੰਡ ਨੂੰ। ਉਧਰ ਪੁਲਿਸ ਵੀ ਲੱਗੀ ਹੋਈ ਵਾਹ ਬਾਈ। ਤੇ ਫੇਰ ਇੱਕ ਵਾਰੀ ਮਾੜਾ ਜਿਹਾ ਐਂਟਰੀ ਮਾਰਦੇ ਇੱਧਰਲੇ ਬੰਨੇ ਕਿਆ ਬੰਨੇ। ਤੇ ਫਾਈਨਲੀ ਸਾਨੂੰ ਇੱਕ ਦੁਕਾਨ ਮਿਲ ਗਈ ਆ ਜੀ ਪ੍ਰਸ਼ਾਦ ਵਾਲੀ, ਇੱਥੋਂ ਲਵਾਂਗੇ ਪ੍ਰਸ਼ਾਦ, ਮੁੰਡਿਆਂ ਨੇ ਪ੍ਰਸ਼ਾਦ ਲੈਣਾ। ਤੇ ਫਿਰ ਜਾਵਾਂਗੇ ਆਪਾਂ ਘੱਗਰ ਵਾਲਾ ਘਰ ਆਪਣੇ।
ਕਿੱਟਾਂ ਵੀ ਹੋ ਗਈਆਂ ਨੇ ਭਾਰੀ ਤੇ ਹੁਣ ਚੱਲਣਾ ਵੀ ਔਖਾ ਹੋਣ ਡਿਆ ਜੀ। ਔਖਾ ਹੋ ਗਿਆ ਬਾਈ। ਸਮਾਨ ਦੀ ਬਹੁਤ ਖਰੀਦਦਾਰੀ ਹੋ ਗਈ ਹੈ,
ਗੁਰਮੁਖ ਵੀਰ ਕਹਿੰਦਾ ਵੀ ਭਰਾ ਹੁਣ ਚੱਲੇ ਸੀ ਵਾਹਵਾ ਦਿਨਾਂ ਤੇ, ਹੁਣ ਤੇ ਔਖਾ ਹੋ ਗਿਆ ਤੁਰਨਾ ਵੀ, ਤੇ ਖਰੀਦਦਾਰੀ ਜ਼ਿਆਦਾ ਹੋ ਗਈ ਹੈ, ਭਾਰਾ ਹੋ ਗਿਆ ਸਮਾਨ।
ਖਰੀਦਦਾਰੀ ਜ਼ਿਆਦੀ ਹੋ ਗਈ ਨਾ ਅੱਜ।
ਤੇ ਚੱਲੀਏ ਯਾਰ ਹੁਣ, ਕੋਈ ਗੱਲ ਨਹੀਂ।